ਹਰਿਆਣਾ ਵਿੱਚ ਰਾਜ ਸਭਾ ਚੋਣਾਂ 'ਚ ਹੋਈ ਕਥਿਤ ਧਾਂਦਲੀ ਦੇ ਮਾਮਲੇ ਦੀ ਅੱਜ ਸੁਣਵਾਈ ਹੋਏਗੀ। ਹਰਿਆਣਾ ਵਿਧਾਨ ਸਭਾ ਪਰਿਸਰ ਅੰਦਰ ਸੂਬੇ ਦੇ ਮੁੱਖ ਚੋਣ ਕਮਿਸ਼ਨਰ ਸਾਹਮਣੇ ਸੁਣਵਾਈ ਹੈ। ਪਿਛਲੀ ਸੁਣਵਾਈ ਬਾਈ ਜੂਨ ਨੂੰ ਸੀ, ਪਰ ਰਾਜ ਸਭਾ ਚੋਣ ਜੇਤੂ ਡਾਕਟਰ ਸੁਭਾਸ਼ ਚੰਦਰਾ ਨੇ ਅਰਜ਼ੀ ਪਾਈ ਸੀ ਕਿ ਉਹ ਨਿੱਜੀ ਰੁਝੇਵਿਆਂ ਕਾਰਨ ਅੱਜ ਪੇਸ਼ ਨਹੀਂ ਹੋ ਸਕਦੇ ਅਤੇ ਉਹਨਾਂ ਨੂੰ ਸਮਾਂ ਦਿੱਤਾ ਜਾਵੇ, ਜਿਸ ਤੋਂ ਬਾਅਦ ਅੱਜ ਦੀ ਤਾਰੀਖ ਤੈਅ ਕੀਤੀ ਗਈ ਸੀ। ਮਾਮਲਾ ਕਰੀਬ ਦਰਜਨ ਕਾਂਗਰਸੀ ਵਿਧਾਇਕਾਂ ਦੀ ਵੋਟ ਰੱਦ ਹੋਣ ਦਾ ਹੈ, ਕਿਉਂਕਿ ਕਾਂਗਰਸੀ ਵਿਧਾਇਕਾਂ ਦੀਆਂ ਵੋਟਾਂ ਰੱਦ ਹੋਣ ਕਾਰਨ ਕਾਂਗਰਸ ਦੇ ਸਮਰਥਨ ਦੇ ਵਿੱਚ ਚੋਣ ਲੜ ਰਹੇ ਆਜ਼ਾਦ ਉਮੀਦਵਾਰ ਆਰ ਕੇ ਆਨੰਦ ਚੋਣ ਹਾਰ ਗਏ ਸੀ ਅਤੇ ਡਾਕਟਰ ਸੁਭਾਸ਼ ਚੰਦਰਾ ਦੀ ਜਿੱਤ ਹੋਈ ਸੀ। ਵਧੇਰੇ ਜਾਣਕਾਰੀ ਲਈ ਗੱਲ ਕਰਦੇ ਹਾਂ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਦੇ ਨਾਲ। ਯਾਦਵਿੰਦਰ, ਇਸ ਮਾਮਲੇ 'ਚ ਅੱਜ ਕੀ ਕਾਰਵਾਈ ਹੋਣ ਜਾ ਰਹੀ ਹੈ?
ਦੇਖੋ, ਅੱਜ ਦੋਵੇਂ ਪਾਰਟੀਆਂ, ਇੱਕ ਪਾਸੇ ਆਰ ਕੇ ਆਨੰਦ ਤੇ ਦੂਜੇ ਪਾਸੇ ਸੁਭਾਸ਼ ਚੰਦਰਾ, ਆਪਣੇ ਐਵੀਡੈਂਸ ਆ ਜਿਹੜੇ ਚੋਣ ਕਮਿਸ਼ਨ ਦੇ ਅਧਿਕਾਰੀ ਵਿਜੇ ਦਈਆ ਦੇ ਸਾਹਮਣੇ ਰੱਖਣਗੇ। ਇਹਨਾਂ ਨੂੰ ਮੌਕਾ ਦਿੱਤਾ ਗਿਆ ਸੀ ਕਿ ਆਪਣਾ ਪੱਖ ਆ ਕੇ ਪੇਸ਼ ਕਰੋ, ਤਾਂ ਜਿੰਨੇ ਵੀ ਪ੍ਰੂਫ ਆਰ ਕੇ ਆਨੰਦ ਕੋਲੇ ਨੇ ਸੁਭਾਸ਼ ਚੰਦਰਾ ਦੇ ਖਿਲਾਫ ਔਰ ਸੁਭਾਸ਼ ਚੰਦਰਾ ਕੋਲੇ ਜਿਹੜੇ ਪ੍ਰੂਫ ਨੇ ਕਿ ਨਹੀਂ, ਉਹਨਾਂ ਨੇ ਕੋਈ ਇਸ ਤਰ੍ਹਾਂ ਦੀ ਧਾਂਦਲੀ ਨਹੀਂ ਹੋਈ ਚੋਣ ਦੇ ਅੰਦਰ, ਉਹ ਸਾਰੇ ਪ੍ਰੂਫ ਸਾਬਿਤ ਕੀਤੇ ਜਾਣਗੇ। ਉਸ ਤੋਂ ਬਾਅਦ ਜਿਹੜੇ ਵਿਜੇ ਦਈਆ ਨੇ, ਜਿਹੜੇ ਸੀਈਓ ਨੇ, ਚੀਫ ਇਲੈਕਸ਼ਨ ਆਫੀਸਰ ਨੇ, ਉਹ ਇਹ ਸਾਰੇ ਸਬੂਤ ਚੋਣ ਕਮਿਸ਼ਨ ਭਾਰਤ ਨੂੰ ਦਿੱਲੀ ਭੇਜਣਗੇ। ਉਹਦੇ ਤੋਂ ਬਾਅਦ ਇਹਦੇ ਤੇ ਕੋਈ ਫੈਸਲਾ ਹੋਏਗਾ। ਫਿਲਹਾਲ ਆਰ ਕੇ ਆਨੰਦ ਇੱਥੇ ਪਹੁੰਚ ਚੁੱਕੇ ਨੇ, ਪਰ ਅਜੇ ਸੁਭਾਸ਼ ਚੰਦਰਾ ਨਹੀਂ ਪਹੁੰਚੇ।
ਜੀ, ਧੰਨਵਾਦ ਯਾਦਵਿੰਦਰ ਇਸ ਜਾਣਕਾਰੀ ਦੇ ਲਈ।